ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਤੇ ਆਪਾਂ ਅਠਾਰਾਂ ਤੋਂ ਲੈ ਕੇ ਤੇਈ ਜੂਨ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ, ਕਿਹੜੇ ਭਾਗ ਆਪਣੇ ਵੱਡੇ ਪੱਧਰ ਤੇ ਪ੍ਰਭਾਵਿਤ ਹੋਣਗੇ, ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਗੱਜ ਲਿਸ਼ਕ ਦੇਖਣ ਨੂੰ ਮਿਲ ਸਕਦੀ ਹੈ। ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਨਵੇਂ ਵਿਊਅਰਸ ਆਏ ਨੇ, ਆਪਣੀ ਵੀਡੀਓ ਨੂੰ ਜਰੂਰ ਸਬਸਕ੍ਰਾਈਬ ਤੇ ਚੈਨਲ ਨੂੰ ਲਾਈਕ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੇ ਅਠਾਰਾਂ ਜੂਨ ਦੇ ਰਾਤ ਦਸ ਵੱਜ ਚੁੱਕੇ ਨੇ, ਆਪਾਂ ਥੋੜ੍ਹੀ ਜਿਹੀ ਲੇਟ ਹੋ ਗਏ। ਤੁਹਾਨੂੰ ਪਤਾ ਹੈ ਕੰਮ ਚੱਲ ਰਿਹਾ ਪੂਰਾ ਜ਼ੋਰ ਤੇ ਕੱਦੂ ਦਾ, ਇਸ ਕਰਕੇ ਆਪਾਂ ਕੱਦੂ ਕਰਦੇ ਪਏ ਸੀ। ਦੋ ਦਿਨ ਤੋਂ ਰਿਪੋਰਟ ਵੀ ਨਹੀਂ ਆਈ, ਇਸ ਵਾਰ ਤੁਹਾਡਾ ਮਾਫੀ ਮੰਗਦੇ। ਬਾਕੀ ਅੱਜ ਪੂਰਾ ਮੌਸਮ ਸਾਫ਼ ਹੈ। ਅਠਾਰਾਂ ਜੂਨ ਰਾਤ ਦੇ ਦਸ ਵਜੇ ਕੋਈ ਮੀਂਹ ਕਣੀ ਸਾਰ ਹੈ ਵੀ ਨਹੀਂ ਗੇ, ਕਿਸੇ ਭਾਗ ਵਿੱਚ ਕੋਈ ਮੀਂਹ ਕਣੀ ਦੇ ਆਸਾਰ ਨਹੀਂ ਹਨ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ, ਤੁਸੀਂ ਦੱਸੋ ਅਠਾਰਾਂ ਤਰੀਕ ਅੱਜ ਲਗਭਗ ਨਿਕਲ ਚੁੱਕੀ ਹੈ, ਖਤਮ ਹੈ ਅਠਾਰਾਂ ਤਰੀਕ ਦਾ। ਬਾਕੀ ਗੱਲ ਕਰੀਏ ਉੱਨੀ ਤਰੀਕ ਵੀ ਕੋਈ ਖਾਸ ਮੀਂਹ ਦੇ ਅਲਰਟ ਨਹੀਂ ਹਨ। ਵੀਹ ਤਰੀਕ ਤੋਂ ਲੈ ਕੇ ਆਪਣੇ ਤੀਹ ਤਰੀਕ ਤੱਕ ਗੱਲ ਕਰੀਏ, ਆਪਣੇ ਵੀਹ ਤੋਂ ਲੈ ਕੇ ਵੀਹ ਦੀ ਰਾਤ ਤੋਂ ਲੈ ਕੇ ਬਾਈ ਤਰੀਕ ਜਿਹੜਾ ਮੇਨ ਰਹਿਣਗੇ ਤਿੰਨ ਦਿਨ, ਇਹਨਾਂ ਤਿੰਨ ਦਿਨਾਂ 'ਚ ਆਪਣਾ ਕਾਫੀ ਤਕੜਾ ਮੀਂਹ ਦੇਖਣ ਨੂੰ ਮਿਲਦਾ। ਦੇਖੋ ਫਿਊ ਮੀਂਹ ਦੀ ਵਾਰਨਿੰਗ ਜਾਰੀ ਕਰ ਦਿੱਤੀ ਹੈ ਮੌਸਮ ਵਿਭਾਗ ਵੱਲੋਂ। ਬਾਕੀ ਤਾਂ ਆਪਣਾ ਅਠਾਰਾਂ ਤਰੀਕ ਕੱਲ੍ਹ ਨੂੰ ਵੀ ਸਕਦਾ ਮਾੜਾ ਮੋਟਾ ਸਵੇਰ ਨੂੰ ਬੱਦਲਵਾਈ ਕ੍ਰੀਏਟ ਹੋਵੇ, ਰਾਤ ਨੂੰ ਪੂਰੀ ਉਮੀਦ ਘੱਟ ਹੈ। ਉੱਨੀ ਤਰੀਕ ਮਾੜੀ ਮੋਟੀ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਦੀ ਵਿੰਡ ਦੀ ਸਪੀਡ ਦੀ ਵਾਰਨਿੰਗ ਦਿੱਤੀ ਹੋਈ ਹੈ ਤੇ ਵੀਹ ਤਰੀਕ ਨੂੰ ਵੀ ਵਾਰਨਿੰਗ ਹੈ, ਹਰਿਆਣਾ ਵਿੱਚ ਹੈਵੀ ਰੇਨ ਦੀ ਵਾਰਨਿੰਗ ਹੈ ਤੇ ਆਪਣੇ ਨਾਰਮਲ ਵਾਰਨਿੰਗ ਹੈ। ਪਰ ਉਹਦਾ ਉਹਦਾ ਸਿਸਟਮ ਤਗੜਾ ਕ੍ਰੀਏਟ ਹੋ ਗਿਆ, ਪੰਜਾਬ ਨੂੰ ਵੀ ਕਵਰ ਕਰ ਲੂਗਾ। ਬਾਕੀ ਗੱਲ ਕਰੀਏ ਇੱਕੀ ਤੇ ਬਾਈ, ਇੱਕੀ ਬਾਈ ਤੋਂ ਦੋਨਾਂ ਇਲਾਕੇ ਆਪਣੇ ਹਰਿਆਣਾ ਹੋ ਗਿਆ ਤੇ ਪੰਜਾਬ ਹੋ ਗਿਆ, ਇਹਨਾਂ ਵਿੱਚ ਤਗੜੇ ਮੀਂਹ ਦੀ ਆਪਣੇ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਵਾਰਨਿੰਗ ਤਾਂ ਹਾਲੇ ਯੈਲੋ ਹੀ ਹੈ, ਪਰ ਤਗੜਾ ਮੀਂਹ ਤਾਂ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲਦਾ। ਕਈ ਕਈ ਭਾਗਾਂ ਵਿੱਚ ਤਗੜੇ ਮੀਂਹ ਝੱਟ ਦੇਖਣ ਨੂੰ ਮਿਲ ਸਕਦੀ ਹੈ। ਮਤਲਬ ਕਾਲ ਮਿਲਾ ਕਰੀਏ ਅਠਾਰਾਂ ਤੋਂ ਲੈ ਕੇ ਤੇਈ ਜੂਨ, ਆਪਣੇ ਅਠਾਰਾਂ ਤੋਂ ਉੱਨੀ ਤਰੀਕ ਥੋੜ੍ਹੇ ਮੀਂਹ ਦੇ ਘੱਟ ਅਸਾਰ ਹਨ, ਮਤਲਬ ਦਰਮਿਆਨੇ ਪੱਧਰ ਤੇ ਮਾੜਾ ਮੋਟਾ ਸਿਸਟਮ ਕ੍ਰੀਏਟ ਹੋ ਵੀ ਸਕਦਾ ਹੈ। ਵੀਹ ਤੋਂ ਲੈ ਕੇ ਬਾਈ ਤਰੀਕ ਦੇ ਇਹ ਮੁੱਖ ਕੇ ਰਹਿਣਗੇ ਤਿੰਨ ਦਿਨ, ਵੀਹ ਵੀਹ ਦੀ ਰਾਤ ਤੇ ਬਾਈ ਤਰੀਕ ਦੀ ਰਾਤ, ਇਹ ਤਿੰਨ ਦਿਨਾਂ 'ਚ ਆਪਣੇ ਤਗੜਾ ਮੀਂਹ ਜ਼ਰੂਰ ਦੇਖਣ ਨੂੰ ਮਿਲੂਗਾ ਆਪਣੇ ਪੰਜਾਬ ਵਿੱਚ। ਤੇ ਤੇਈ ਜੂਨ ਨੂੰ ਵੀ ਮੀਂਹ ਦੀ ਪੂਰੀ ਪੂਰੀ ਉਮੀਦ ਹੈ। ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਆਉਂਦੇ ਦਿਨਾਂ 'ਚ ਆਪਣੇ ਕਾਫੀ ਗਿਰਾਵਟ ਦੇਖਣ ਨੂੰ ਮਿਲੂਗੀ। ਅਠਾਰਾਂ ਤਰੀਕ ਤੇ ਆਪਣੇ ਉੱਨੀ ਤਰੀਕ ਚੌਂਤੀ ਚੌਂਤੀ ਡਿਗਰੀ ਦੇਖਣ ਨੂੰ ਮਿਲੂਗਾ। ਵੀਹ ਤਰੀਕ ਤੋਂ ਆਪਣੇ ਬਾਈ ਤਰੀਕ ਤੀਹ ਤੀਹ ਡਿਗਰੀ ਦਾ ਟੈਂਪਰੇਚਰ ਡਿੱਗ ਜੂਗਾ, ਮਤਲਬ ਦੋ ਤਿੰਨ ਡਿਗਰੀ ਟੈਂਪਰੇਚਰ ਗਿਰਾਵਟ ਦੇਖਣ ਨੂੰ ਮਿਲੂਗੀ। ਤੇ ਰਾਤ ਦੇ ਟੈਂਪਰੇਚਰ ਇੰਨੇ ਕੀ ਬਣੇ ਰਹਿਣਗੇ, ਰਾਤ ਦੇ ਟੈਂਪਰੇਚਰ ਕੋਈ ਖਾਸ ਫੇਰ ਬਦਲ ਨਹੀਂ ਹੈ। ਬਾਕੀ ਜਦੋਂ ਮੌਸਮ ਵਿਭਾਗ ਵੱਲੋਂ ਆਪਣੇ ਜਾਰੀ ਵੀ ਕੀਤਾ ਗਿਆ ਹੈ ਅੱਜ ਅਠਾਰਾਂ ਤਰੀਕ ਨੂੰ ਕਿੰਨਾ ਇਲਾਕੇ ਵਿੱਚ ਮੀਂਹ ਦੇ ਆਸਾਰ ਨੇ। ਹੁਸ਼ਿਆਰਪੁਰ ਦੇ ਭਾਗ ਆਪਣੇ ਇੱਧਰ ਬੈਲਟ ਹੋ ਗਈ, ਮਤਲਬ ਕੁੱਲ ਮਿਲਾ ਕੇ ਪਹਾੜਾਂ ਦੇ ਨਾਲ ਆਦੀ ਬੈਲਟ ਹੋ ਗਈ ਤੇ ਆਪਣੇ ਪੁਆਧ ਦੇ ਖੇਤਰ ਹੋ ਗਿਆ, ਮੇਨ ਇਹੀ ਹੋ ਗਿਆ ਦੁਆਬੇ ਦੇ ਪੁਆਧ ਦੇ ਖੇਤਰ। ਉੱਨੀ ਤਰੀਕ ਨੂੰ ਵੀ ਨਾ ਪੰਜਾਬ ਦੇ ਭਾਗਾਂ ਵਿੱਚ ਅਲਰਟ ਹੈ। ਵੀਹ ਤਰੀਕ ਨੂੰ ਦੇਖ ਸਕਦੇ ਹੋ ਆਪਣੇ ਥੋੜ੍ਹੇ ਦੁਆਬੇ ਦੇ ਭਾਗ ਹੋਰ ਕਵਰ ਹੁੰਦੇ ਦਿਖਾਈ ਦੇ ਰਹੇ ਹਨ ਤੇ ਪੁਆਧ ਦੇ ਖੇਤਰ ਦਿਖਾਈ ਦੇ ਰਹੇ ਹਨ। ਇੱਕੀ ਦੇ ਦੇਖ ਸਕਦੇ ਹੋ, ਇੱਕੀ ਦੇ ਪੰਜਾਬ ਦੇ ਕਾਫੀ ਭਾਗਾਂ ਵਿੱਚ ਆਪਣੇ ਮੀਂਹ ਦੀ ਉਮੀਦ ਹੈ। ਜਿਹੜੇ ਪੰਜਾਬ ਭਾਗਾਂ ਵਿੱਚ ਉਮੀਦ ਨਹੀਂ ਹੈ, ਉਹ ਆਪਣੇ ਫਾਜ਼ਿਲਕਾ, ਮੁਕਤਸਰ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਠਿੰਡੇ ਦੇ ਹੋ ਗਏ। ਇਹਨਾਂ 'ਚ ਥੋੜ੍ਹੀ ਜਿਹੀ ਮੀਂਹ ਦੀ ਉਮੀਦ ਘੱਟ ਹੈ ਮੌਸਮ ਵਿਭਾਗ ਵੱਲੋਂ ਹਾਲੇ ਦੀ ਰਿਪੋਰਟਾਂ ਤੇ ਵਕਤ ਨੂੰ ਬਾਅਦ ਚੇਂਜ ਹੋ ਸਕਦੀਆਂ ਨੇ। ਸਿਸਟਮ ਕੋਈ ਵੀ ਮਤਲਬ ਪੂਰੀ ਪਰਫੈਕਟ ਜਾਣਕਾਰੀ ਨਹੀਂ ਹੁੰਦੀ, ਹੋ ਸਕਦਾ ਭਾਵੇਂ ਇਹਨਾਂ ਵਿੱਚ ਜ਼ਿਆਦਾ ਮੀਂਹ ਪੈ ਜਾਵੇ, ਪਰ ਆਪਣੇ ਅਨੁਮਾਨ ਮੁਤਾਬਿਕ ਹਾਲੇ ਤਾਂ ਇਹਨਾਂ ਜਿਹੜੇ ਚਾਰ ਜ਼ਿਲ੍ਹੇ ਹੋ ਗਏ ਉਹਨਾਂ 'ਚ ਮੀਂਹ ਦੀ ਉਮੀਦ ਘੱਟ ਹੈ। ਬਾਈ ਤਰੀਕ ਨੂੰ ਦੇਖ ਸਕਦੇ ਹੋ, ਬਾਈ ਤਰੀਕ ਵੀ ਸੇਮ ਜਿਹੜੇ ਆਪਣੇ ਪੰਜਾਬ ਦੇ ਆਹ ਭਾਗ ਹੋ ਗਏ, ਆਪਣੇ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ ਦੇ ਫਿਰੋਜ਼ਪੁਰ ਦੇ ਮੋਗੇ ਦੇ ਵਿੱਚ ਮੀਂਹ ਦੀ ਉਮੀਦ ਘੱਟ ਹੈ। ਬਾਕੀ ਪੰਜਾਬ 'ਚ ਸਾਰੇ ਵਿੱਚ ਯੈਲੋ ਵਾਰਨਿੰਗ ਜਾਰੀ ਹੈ ਮੀਂਹ ਦੀ। ਬਾਕੀ ਅੱਜ ਦੇ ਵਿੱਚ ਨਹੀਂ, ਨਵੀਂ ਰਿਪੋਰਟ ਤੁਹਾਨੂੰ ਆਪਾਂ ਕੱਲ੍ਹ ਨੂੰ ਸਵੇਰ ਨੂੰ ਵੀਡੀਓ ਬਣਾ ਦੇਵਾਂਗੇ। ਚਾਹੇ ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਲਓ। ਧੰਨਵਾਦ।